ਪਹਿਲਾਂ ਤਾਂ ਸਾਡੀ ਜੋ ਟੈਕਨੋਲੋਜੀ ਫੈਕਟਰ ਵਾਈਜ਼ ਅਸੀਂ ਕਾਫੀ ਮਤਲਬ ਇਸ 'ਚ ਹੈਲਪ ਮਿਲੀ ਹੈ ਸਾਨੂੰ। ਤੁਸੀਂ ਦੇਖ ਰਹੇ ਹੋ ਈ ਚਲਾਨ ਮਸ਼ੀਨਸ ਨੇ, ਉਹਨੂੰ ERS designate ਕੀਤਾ ਗਿਆ, ਟ੍ਰੈਫਿਕ PCR traffic ਸਾਰਾ ਇੱਕ ਇੰਟੀਗ੍ਰੇਟਿਡ ਸਿਸਟਮ ਬਣਾਇਆ ਗਿਆ, ਤਾਂ ਉਸ ਨਾਲ ਵੀ ਕਾਫੀ ਜੋ ਹੈ ਮਦਦ ਮਿਲੀ, ਇੱਕ ਸਟ੍ਰੀਮਲਾਈਨਿੰਗ ਹੋਈ ਹੈ। ਮੈਂ ਕਹੂੰਗਾ ਕਿ ਹਰ ਚੀਜ਼ ਆਪਣਾ ਰੋਲ ਅਦਾ ਕਰ ਰਹੀ ਹੈ। ਟ੍ਰੈਫਿਕ ਪੁਲਿਸ ਮੁਲਾਜ਼ਮ ਇੱਕ ਸਿਸਟਮ ਦਾ ਪਾਰਟ ਨੇ, ਉਹ ਆਪਣਾ ਰੋਲ ਅਦਾ ਕਰ ਰਹੇ ਨੇ। ਤਾਂ ਇਹ ਸਭ ਤੋਂ ਮੇਨ ਜਿਹੜੀ ਚੀਜ਼ ਹੈ ਇਹ ਹੈ, ਇਸ ਨੂੰ ਆਪਾਂ ਹਿਊਮਨ ਲਾਈਫ ਨੂੰ ਬਚਾਉਣ ਲਈ ਕੰਮ ਕਰ ਰਹੇ ਹਾਂ। ਚਲਾਨ ਇਕੱਠੇ ਕਰਨਾ, ਚਲਾਨ ਵੱਧ ਕਰਨਾ ਜਾਂ ਚਲਾਨ ਦੀ ਕਲੈਕਸ਼ਨ ਕਰਨਾ is never the purpose. ਚਾਹੇ ਟ੍ਰੈਫਿਕ ਪੁਲਿਸ ਦੀ ਪ੍ਰੈਜ਼ੈਂਸ ਹੋਵੇ, ਉਹਦਾ ਪੈਂਦਾ ਹੀ ਹੈ ਬਿਲਕੁਲ ਜੀ। ਕੋਈ ਵੀ ਚੌਂਕ ਹੋਵੇ, ਹੁਣ ਲੋਕਾਂ ਵਿੱਚ ਇੱਕ ਡਰ ਰਹਿੰਦਾ ਰੈੱਡ ਲਾਈਟ ਜੰਪਿੰਗ ਦਾ। ਅਸੀਂ ਦੇਖਿਆ ਕਿ ਰੈੱਡ ਲਾਈਟ ਜੰਪਿੰਗ ਨੂੰ ਲੈ ਕੇ ਪੀਪਲ, ਲੋਕਾਂ ਦੀ ਅਵੇਅਰਨੈਸ ਜ਼ਿਆਦਾ ਹੈ। ਡੈਫੀਨੇਟਲੀ ਜੀ, ਮੋਬਾਈਲ ਯੂਜ਼ ਡਰਾਈਵਿੰਗ ਦੇ ਸਮੇਂ ਤੁਹਾਡੀ ਕੰਸੰਟਰੇਸ਼ਨ ਹਿਲਾਉਂਦਾ, ਕਿਤੇ ਨਾ ਕਿਤੇ ਆਪਾਂ ਨੂੰ ਵੀ ਖਤਰਾ ਔਰ ਨਾਲ ਦੇ ਜੋ ਰੋਡ ਤੇ ਤੁਹਾਡੇ ਨਾਲ ਜਾ ਰਹੇ ਨੇ ਉਹਨਾਂ ਨੂੰ ਵੀ ਖਤਰਾ ਹੈ। ਤਾਂ ਇਹ ਲੋਕਾਂ ਨੂੰ ਮੋਟੀਵੇਟ ਵੀ ਕੀਤਾ ਜਾਂਦਾ ਹੈ ਸਾਡੇ ਟ੍ਰੈਫਿਕ ਪੁਲਿਸ ਦੁਆਰਾ ਕਿ ਫੋਨ ਨਾ ਯੂਜ਼ ਕਰੋ, ਪਲੱਸ ਜਿੱਥੇ ਲੋੜ ਪੈਂਦੀ ਹੈ ਚਲਾਨ ਵੀ ਕੀਤੇ ਜਾਂਦੇ। ਡੈਫੀਨੇਟਲੀ ਜੀ, ਤੁਸੀਂ ਦੇਖੋ ਚਲਾਨਸ ਦਾ ਅਗਰ ਓਵਰਆਲ ਤੁਸੀਂ Ludhiana ਦਾ ਤੁਹਾਨੂੰ ਡੇਟਾ ਪ੍ਰੋਵਾਈਡ ਕਰ ਦਾਂਗੇ, ਚਲਾਨਾਂ ਵਿੱਚ ਇਨਕਰੀਜ਼ ਡੈਫੀਨੇਟਲੀ ਹੋ ਰਿਹਾ। ਸਰਕਾਰ ਵੱਲੋਂ ਜੀ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਕਿ ਤੁਸੀਂ ਆਪਣੀ ਡਿਊਟੀ ਅਦਾ ਕਰੋ। ਜੋ ਵੀ ਹੈ ਸੀਨੀਅਰ ਆਫੀਸਰ ਹੋ ਗਏ, 6 ਕੰਡੀਸ਼ਨ ਦੇ ਨਵੇਂ ਵਹੀਕਲਸ ਨੇ ਕਿ ਐਮਰਜੈਂਸੀ ਨੂੰ ਸਮੇਂ ਸਿਰ ਪਹੁੰਚਿਆ ਜਾ ਸਕੇ, ਤਾਂ ਉਸ ਨਾਲ ਬਹਿਸਬਾਜ਼ੀ ਨਾ ਕੀਤੀ ਜਾਵੇ ਐਂਡ ਉਹ ਉਸ ਦਾ ਮਤਲਬ ਕੋਈ ਤੁਹਾਨੂੰ ਹਰਾਸ ਕਰਨਾ ਨਹੀਂ ਹੈ।
ਟ੍ਰੈਫਿਕ ਸਮੱਸਿਆ ਦੀ ਅਸੀਂ ਅਕਸਰ ਗੱਲਬਾਤ ਕਰਦੇ ਹੈਗੇ ਆ ਔਰ ਕਈ ਵਾਰ ਇਹਨੂੰ ਬਹੁਤ ਹੀ ਲਾਈਟਲੀ ਲਿੱਤਾ ਜਾਂਦਾ ਹੈਗਾ ਕਿ ਸ਼ਹਿਰਾਂ ਦੇ ਅੰਦਰ ਟ੍ਰੈਫਿਕ ਜਿਹੜੀ ਸਮੱਸਿਆ ਹੈਗੀ ਹੈ, ਲੇਕਿਨ ਟ੍ਰੈਫਿਕ ਦਾ ਮੁੱਦਾ ਜਿਹੜਾ ਹੈਗਾ ਇਹ ਇਨਸਾਨੀ ਜ਼ਿੰਦਗੀ ਨਾਲ ਜੁੜਿਆ ਹੋਇਆ ਮੁੱਦਾ ਹੈ। ਔਰ ਅਗਰ ਗੱਲ ਕਰੀਏ ਤਾਂ ਪਿਛਲੇ 5 ਮਹੀਨਿਆਂ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ, ਚਾਹੇ ਉਹ ਈ ਚਲਾਨ ਦੇ ਰੂਪ ਦੇ ਵਿੱਚ ਹੋਵੇ ਜਾਂ ਟ੍ਰੈਫਿਕ ਪੁਲਿਸ ਮੁਲਾਜ਼ਮਾਂ ਦੀ ਤਰਫ ਤੋਂ ਜਿਹੜੇ ਚਲਾਨ ਕੀਤੇ ਜਾਂਦੇ ਹੋਣ, ਚਲਾਨਾਂ ਦੇ ਵਿੱਚ 5 ਗੁਣਾ ਦਾ ਜਿਹੜਾ ਇਜ਼ਾਫਾ ਹੋਇਆ ਹੈਗਾ। ਔਰ ਇਸ ਇਜ਼ਾਫੇ ਦਾ ਕੀ ਕਾਰਨ ਹੈਗਾ, ਆਖਿਰ ਟ੍ਰੈਫਿਕ ਪੁਲਿਸ ਵੱਲੋਂ ਇੰਨੀ ਸਖਤੀ ਕਿਉਂ ਕੀਤੀ ਜਾ ਰਹੀ ਹੈਗੀ ਹੈ, ਇਸ ਸਾਰੀ ਗੱਲਬਾਤ ਕਰਨ ਲਈ ਮੇਰੇ ਨਾਲ ACP Jatin Bansal ਜੀ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ। ਸਰ, ਬਹੁਤ ਬਹੁਤ ਸਵਾਗਤ ਹੈ Ludhiana live.
Thank you ਜੀ।
ਜਤਿਨ ਸਰ, ਟ੍ਰੈਫਿਕ ਪੁਲਿਸ ਸਖਤ ਜ਼ਿਆਦਾ ਹੋ ਗਈ ਹੈ, ਚਲਾਨ ਜ਼ਿਆਦਾ ਕਰਨੇ ਸ਼ੁਰੂ ਕਰ ਦਿੱਤੇ ਹੈ, ਕਾਰਨ ਕੀ ਸਮਝਦੇ ਹੋ?
ਕਾਫੀ ਸਾਰੇ ਫੈਕਟਰ ਮੈਂ ਕਹੂੰਗਾ ਜੀ ਇਹ 'ਚ ਇਨਵੋਲਵ ਨੇ। ਪਹਿਲਾਂ ਤਾਂ ਸਾਡੀ ਜੋ ਟੈਕਨੋਲੋਜੀ ਫੈਕਟਰ ਵਾਈਜ਼ ਅਸੀਂ ਕਾਫੀ ਮਤਲਬ ਇਸ 'ਚ ਹੈਲਪ ਮਿਲੀ ਹੈ ਸਾਨੂੰ। ਤੁਸੀਂ ਦੇਖ ਰਹੇ ਹੋ ਈ ਚਲਾਨ ਮਸ਼ੀਨਸ ਨੇ, ਪਲੱਸ ਸਰਵੇਲੈਂਸ ਕੈਮਰਾਜ਼ ਨੇ, ਜਿਨ੍ਹਾਂ ਦੀ ਮਦਦ ਨਾਲ ਕਾਫੀ ਜੋ ਹੈ ਟ੍ਰੈਫਿਕ ਰੂਲਸ ਨੂੰ ਇੰਪਲੀਮੈਂਟ ਕੀਤਾ ਜਾ ਰਿਹਾ। ਪਲੱਸ ਜੋ ਮੈਂ ਪਾਲਿਸੀ ਲੈਵਲ ਡਿਸੀਜਨ ਕਹੂੰਗਾ ਵੀ ਜਿਵੇਂ ਜਦੋਂ ਕਮਿਸ਼ਨਰ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ IPS, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਇੱਕ ਰੀਸਟਰਕਚਰਿੰਗ ਕੀਤੀ ਗਈ ਲੁਧਿਆਣਾ ਪੁਲਿਸ ਟ੍ਰੈਫਿਕ ਦੀ। ਉਹਨੂੰ ERS designate ਕੀਤਾ ਗਿਆ, PCR traffic ਸਾਰਾ ਇੱਕ ਇੰਟੀਗ੍ਰੇਟਿਡ ਸਿਸਟਮ ਬਣਾਇਆ ਗਿਆ, ਤਾਂ ਉਸ ਨਾਲ ਵੀ ਕਾਫੀ ਜੋ ਹੈ ਮਦਦ ਮਿਲੀ, ਇੱਕ ਸਟ੍ਰੀਮਲਾਈਨਿੰਗ ਹੋਈ ਹੈ। ਐਂਡ ਇਹ ਮਲਟੀਪਲ ਫੈਕਟਰ ਮੈਂ ਕਹੂੰਗਾ ਕਿ ਇਹਦੇ ਕਰਕੇ ਸਾਡੀ ਜੋ ਹੈ ਟ੍ਰੈਫਿਕ ਪੁਲਿਸ ਦੀ ਐਫੀਸ਼ੀਐਂਸੀ ਕਾਫੀ ਇੰਕਰੀਜ਼ ਹੋਈ ਹੈ।
ਤੁਸੀਂ ਮਲਟੀਪਲ ਫੈਕਟਰਸ ਦੀ ਗੱਲ ਕੀਤੀ ਹੈ, ਇਹਦੇ ਵਿੱਚ ਸਰਵੇਲਾਂਸ ਕੈਮਰਾਜ਼ ਜਿਹੜੇ ਹੈਗੇ ਅਸੀਂ ਦੇਖ ਰਹੇ ਹਾਂ ਹਰ ਚੌਂਕ ਦੇ ਅੰਦਰ ਹੈਗੇ ਆ। ਟ੍ਰੈਫਿਕ ਮੁਲਾਜ਼ਮਾਂ ਦੀ ਖਾਸ ਕਰ ਅਗਰ ਮੈਂ ਫਿਜ਼ੀਕਲੀ ਅਗਰ ਮੈਂ ਕਹਾਂ, ਉੱਥੇ ਜਿਹੜੀ ਪ੍ਰੈਜ਼ੈਂਸ ਹੈਗੀ ਹੈ, ਉਹ ਕਿਤੇ ਨਾ ਕਿਤੇ ਆਪਣਾ ਜ਼ਿਆਦਾ ਰੋਲ ਅਦਾ ਕਰ ਰਹੀ ਹੈ।
ਮੈਂ ਕਹੂੰਗਾ ਕਿ ਹਰ ਚੀਜ਼ ਆਪਣਾ ਰੋਲ ਅਦਾ ਕਰ ਰਹੀ ਹੈ। ਟ੍ਰੈਫਿਕ ਪੁਲਿਸ ਮੁਲਾਜ਼ਮ ਇੱਕ ਸਿਸਟਮ ਦਾ ਪਾਰਟ ਨੇ, ਉਹ ਆਪਣਾ ਰੋਲ ਅਦਾ ਕਰ ਰਹੇ ਨੇ। ਜੋ ਟੈਕਨੋਲੋਜੀ ਹੈ, ਕੈਮਰਾਜ਼ ਨੇ, ਮਸ਼ੀਨਸ ਨੇ, ਉਹ ਆਪਣਾ ਰੋਲ ਅਦਾ ਕਰ ਰਹੀਆਂ, ਰੇਡਾਰ ਮਸ਼ੀਨਸ ਨੇ, ਉਹ ਆਪਣਾ ਰੋਲ ਅਦਾ ਕਰ ਰਹੀਆਂ। ਤਾਂ ਹਰ ਜੋ ਕੰਪੋਨੈਂਟ ਆ, ਉਹ ਹਰ ਆਪਣਾ ਰੋਲ ਕਰ ਰਿਹਾ। ਤਾਂ ਉਸੇ ਕਰਕੇ I think ਇੱਕ ਜਿਹੜਾ ਇੰਟੀਗ੍ਰੇਸ਼ਨ ਹੈ ਸਭ ਦਾ, ਤਾਂ ਉਹ ਬਹੁਤ ਜ਼ਰੂਰੀ ਹੈ। ਉਹਦੇ ਕਰਕੇ ਹੀ ਇਹ ਜੋ ਐਫੀਸ਼ੀਐਂਸੀ ਹੈ ਤੁਸੀਂ ਗੱਲ ਕਰ ਰਹੇ ਹੋ, ਚਲਾਨਾਂ ਦੀ ਗੱਲ ਕਰੀਏ ਜਾਂ ਟ੍ਰੈਫਿਕ ਰੂਲਸ ਦੀ ਇੰਪਲੀਮੈਂਟੇਸ਼ਨ ਦੀ ਗੱਲ ਕਰੀਏ, ਤਾਂ ਉਹ 'ਚ ਕਾਫੀ ਬੈਟਰ ਹੋਇਆ ਮੈਂ ਕਹੂੰਗਾ ਪਹਿਲਾਂ ਤੋਂ।
ਅੱਛਾ, ਡਰਿੰਕ ਐਂਡ ਡਰਾਈਵ ਦੇ ਕੇਸਿਸ ਅਸੀਂ ਦੇਖਦੇ ਹੈਗੇ ਹਾਂ ਤਕਰੀਬਨ ਰਾਤ ਨੂੰ ਜ਼ਿਆਦਾਤਰ ਇਹਦੇ ਚਲਾਨ ਜਿਹੜੇ ਹੈਗੇ ਆ ਉਹ ਜ਼ਿਆਦਾ ਹੋ ਰਿਹਾ, ਜੁਰਮਾਨੇ ਵੀ ਇਹਦੇ ਤੇ ਵਧਾਏ ਗਏ ਹੈਗੇ ਆ। ਇਸ ਚੀਜ਼ ਨੂੰ ਕਿਸ ਤਰ੍ਹਾਂ ਦੇਖਦੇ ਹੋ ਔਰ ਟ੍ਰੈਫਿਕ ਕਰਮੀਆਂ ਵੱਲੋਂ ਜਾਂ ਤੁਹਾਡੇ ਵੱਲੋਂ ਕੀ ਜਿਹੜੇ ਨਿਰਦੇਸ਼ ਦਿੱਤੇ ਗਏ ਆ ਕਿ ਜ਼ਿਆਦਾਤਰ ਜਿਹੜਾ ਧਿਆਨ ਹੈਗਾ ਡਰਿੰਕ ਐਂਡ ਡਰਾਈਵ ਨੂੰ ਰੋਕਣ ਦੇ ਉੱਤੇ ਹੀ ਹੈ?
ਇੱਦਾਂ ਕੋਈ ਪਰਟੀਕੂਲਰ, ਦੇਖੋ, ਡਰਿੰਕ ਐਂਡ ਡਰਾਈਵ ਨੂੰ ਲੈ ਕੇ ਡਰਾਈਵਸ ਚੱਲ ਰਹੀਆਂ, ਸਪੈਸ਼ਲ ਨਾਕੇ ਲੱਗਦੇ ਨੇ ਉਹਨਾਂ ਨੂੰ ਲੈ ਕੇ, ਪਰ ਸਾਡਾ ਫੋਕਸ ਇੱਦਾਂ ਨਹੀਂ ਹੈ ਕਿ ਸਿਰਫ ਉਸ 'ਤੇ ਹੈ। ਸਾਡਾ ਫੋਕਸ ਸਭ ਚੀਜ਼ 'ਤੇ ਹੈ, but yes, drink and drive high priority ਵਿੱਚ ਆਉਂਦਾ, ਕਿਉਂਕਿ ਮੈਂ ਇਸ ਨੂੰ ਜੁਰਮਾਨਿਆਂ ਦੇ ਜਾਂ ਫਿਰ ਚਲਾਨਾਂ ਦੇ ਮੱਦੇਨਜ਼ਰ ਨਹੀਂ ਦੇਖਦਾ। ਮੈਂ ਇਸ ਨੂੰ ਹਿਊਮਨ ਲਾਈਫ ਤੋਂ ਦੇਖਣ ਦੀ ਆਪਾਂ ਗੱਲ ਕਰੀਏ, ਕਿਉਂਕਿ ਜੇ ਕੋਈ ਸ਼ਰਾਬ ਪੀ ਕੇ ਗੱਡੀ ਚਲਾ ਰਿਹਾ ਹੈ ਤਾਂ ਉਹ ਆਪਣੇ ਨਾਲ ਨਾਲ ਦੂਜਿਆਂ ਦੀ ਜ਼ਿੰਦਗੀ ਨੂੰ ਵੀ ਖਤਰੇ 'ਚ ਪਾ ਰਿਹਾ। ਤਾਂ ਇਹ ਸਭ ਤੋਂ ਮੇਨ ਜਿਹੜੀ ਚੀਜ਼ ਹੈ ਇਹ ਹੈ, ਇਸ ਨੂੰ ਆਪਾਂ ਹਿਊਮਨ ਲਾਈਫ ਨੂੰ ਬਚਾਉਣ ਲਈ ਕੰਮ ਕਰ ਰਹੇ ਹਾਂ। ਚਲਾਨ ਇਕੱਠੇ ਕਰਨਾ, ਚਲਾਨ ਵੱਧ ਕਰਨਾ ਜਾਂ ਚਲਾਨ ਦੀ ਕਲੈਕਸ਼ਨ ਕਰਨਾ is never the purpose. Human life ਨੂੰ ਆਪਾਂ ਬਚਾਉਣਾ, ਇਹੀ ਮੇਨ ਪਰਪਸ ਹੈ।
ਬਿਲਕੁਲ, ਅਗਰ ਮੈਂ ਸਮਾਰਟ ਸਿਟੀਜ਼ ਦੀ ਜਾਂ ਮਹਾਨਗਰਾਂ ਦੀ ਗੱਲ ਕਰਾਂ ਤਾਂ ਅਵੇਅਰ ਹੋ ਰਹੇ ਨੇ ਲੋਕ ਵੀ, ਅਵੇਅਰ ਹੋ ਰਹੇ ਨੇ ਕਿਤੇ ਨਾ ਕਿਤੇ, ਲੇਕਿਨ ਟੈਕਨੋਲੋਜੀ ਦੀ ਜਿਸ ਤਰ੍ਹਾਂ ਤੁਸੀਂ ਗੱਲ ਕੀਤੀ, ਤੁਹਾਡੇ ਕੋਲ ਰਡਾਰਸ ਆ ਗਏ ਹੈਗੇ ਆ, ਐਲਕੋਹਲ ਮੀਟਰ ਆ ਗਏ ਹੈਗੇ ਆ, ਸਰਵੇਲਾਂਸ ਕੈਮਰਾਜ਼ ਆ ਗਏ ਹੈਗੇ ਆ, ਨਿਗਾਹ ਤਾਂ ਦੇਖੋ ਰੱਖੀ ਜਾ ਰਹੀ ਹੈ। ਅੱਗੇ ਥੋੜ੍ਹਾ ਜਿਹਾ ਨਫਰੀ ਦੀ ਆਪਣੇ ਕੋਲ ਕਮੀ ਹੁੰਦੀ ਸੀ, ਲੇਕਿਨ ਹੁਣ ਟੈਕਨੋਲੋਜੀ ਅੱਛੀ ਹੈ ਆਪਣੇ ਕੋਲ। ਇਹਦੇ ਨਾਲ ਕਿੰਨੀ ਕੁ ਮਦਦ ਮਿਲੀ ਔਰ ਦੂਸਰਾ ਲੋਕਾਂ ਤੱਕ ਕਿਸ ਤਰ੍ਹਾਂ ਦਾ ਮੈਸੇਜ ਗਿਆ ਕਿ ਹੁਣ ਡਰ ਰਹੇਗਾ ਕਿ ਕੈਮਰਾ ਤੋਂ ਸਾਨੂੰ ਸਭ ਦੇਖਿਆ ਜਾ ਰਿਹਾ?
ਫਰਕ ਤਾਂ ਡੈਫੀਨੇਟਲੀ ਟੈਕਨੋਲੋਜੀ, ਚਾਹੇ ਟ੍ਰੈਫਿਕ ਪੁਲਿਸ ਦੀ ਪ੍ਰੈਜ਼ੈਂਸ ਹੋਵੇ, ਉਹਦਾ ਪੈਂਦਾ ਹੀ ਹੈ ਬਿਲਕੁਲ ਜੀ।
ਕੋਈ ਵੀ ਚੌਂਕ ਹੋਵੇ, ਹੁਣ ਲੋਕਾਂ ਵਿੱਚ ਇੱਕ ਡਰ ਰਹਿੰਦਾ ਰੈੱਡ ਲਾਈਟ ਜੰਪਿੰਗ ਦਾ। ਅਸੀਂ ਦੇਖਿਆ ਕਿ ਰੈੱਡ ਲਾਈਟ ਜੰਪਿੰਗ ਨੂੰ ਲੈ ਕੇ ਲੋਕਾਂ ਦੀ ਅਵੇਅਰਨੈਸ ਜ਼ਿਆਦਾ ਕਿ ਅਸੀਂ ਜੇ ਲਾਈਟ 'ਤੇ ਖੜ੍ਹੇ ਹਾਂ, ਅਸੀਂ ਵਾਇਲੇਟ ਕਰਾਂਗੇ ਤਾਂ ਉਹਦੇ ਕਰਕੇ ਸਾਡਾ ਚਲਾਨ ਘਰ ਪਹੁੰਚ ਜਾਏਗਾ। ਉਹਦੇ ਲਈ ਇਹ ਜ਼ਰੂਰੀ ਨਹੀਂ ਹੈ ਕਿ ਆਪਾਂ ਆਲੇ ਦੁਆਲੇ ਦੇਖੀਏ, ਕੋਈ ਟ੍ਰੈਫਿਕ ਪੁਲਿਸ ਵਾਲਾ ਨਹੀਂ ਦਿਖ ਰਿਹਾ ਤਾਂ ਆਪਾਂ ਰੂਲ ਤੋੜਤਾ। ਕੈਮਰਾਜ਼ ਦਾ ਇਹ ਪਰਪਸ ਹੈ ਕਿ ਕੈਮਰਾਜ਼ ਜਿੱਥੇ ਬੰਦਾ ਨਹੀਂ ਖੜ੍ਹਾ ਉੱਥੇ ਵੀ ਟ੍ਰੈਫਿਕ ਰੂਲ ਪਬਲਿਕ ਨੂੰ ਫੋਲੋ ਕਰਨ ਲਈ ਜੋ ਹੈ ਮੋਟੀਵੇਟ ਕਰਦਾ। ਪਲੱਸ ਮੈਂ ਇੱਕ ਹੋਰ ਗੱਲ ਕਹਿਣਾ ਚਾਹੂੰਗਾ ਵੀ ਇਹਨੂੰ ਚਲਾਨਾਂ ਦੇ ਐਂਗਲ ਤੋਂ ਨਾ ਦੇਖੋ, ਆਪਣੀ ਲਾਈਫ ਹੈ ਲੋਕਾਂ ਦੀ। ਜੇ ਤੁਸੀਂ ਹੈਲਮਟ ਪਾ ਰਹੇ ਹੋ, ਤੁਹਾਡੀ ਆਪਣੀ ਲਾਈਫ ਦੀ ਸੇਫਟੀ ਹੈ। ਜੇ ਤੁਸੀਂ ਰੈੱਡ ਲਾਈਟ ਕ੍ਰੋਸ ਕਰਦੇ ਹੋ, ਦੂਸਰੇ ਸਾਈਡ ਤੋਂ ਕੋਈ ਵਹੀਕਲ ਆ ਕੇ ਵੱਜਦਾ, ਆਪਾਂ ਦੇਖਦੇ ਹਾਂ ਕਾਫੀ ਐਕਸੀਡੈਂਟਸ ਹੁੰਦੇ ਇਸ ਟਾਈਪ ਦੇ ਕਿ ਲੋਕ ਬਸ ਰੈੱਡ ਲਾਈਟ ਆਖਰੀ 'ਚ ਭਜਾਉਣ ਦੀ ਕੋਸ਼ਿਸ਼ ਕਰਦੇ ਨੇ, ਦੂਸਰੀ ਸਾਈਡ ਤੋਂ ਵਹੀਕਲ ਚੱਲ ਪੈਂਦੇ ਨੇ, ਉਹ ਥੋੜ੍ਹੀ ਜਲਦੀ ਕੱਟ ਜਾਂਦੇ ਨੇ। ਤਾਂ ਇਸ ਟਾਈਪ ਦੇ ਐਕਸੀਡੈਂਟਸ 'ਚ ਰਿਡਿਊਸ ਕਰਨ ਦੀ ਆਪਾਂ ਜੇ ਹੈ ਪ੍ਰਾਇਓਰਟੀ ਹੈ।
ਅੱਛਾ, ਸਭ ਤੋਂ ਜ਼ਿਆਦਾ ਦਿੱਕਤ ਇੱਕ ਹੋਰ ਆਉਂਦੀ ਹੈਗੀ ਹੈ ਕਿ ਮੋਬਾਈਲ 'ਤੇ ਲੋਕ ਜਿਹੜੇ ਨਾ ਕਾਰ ਚਲਾਉਂਦੇ ਜਾਂ ਕੋਈ ਵਹੀਕਲ ਚਲਾਉਂਦੇ ਹੋਏ ਮੋਬਾਈਲ ਦਾ ਇਸਤੇਮਾਲ ਜ਼ਿਆਦਾ ਕਰਦੇ ਹੈਗੇ ਆ। ਅਸੀਂ ਵੀ ਦੇਖਿਆ ਹੈਗਾ ਕਿ ਟ੍ਰੈਫਿਕ ਕਰਮੀ ਅਗਰ ਉਹਨਾਂ ਨੂੰ ਸਮਝਾਉਂਦੇ ਆ, ਕਿਉਂਕਿ ਬਹੁਤ ਪੋਲਾਈਟ ਮੈਂ ਦੇਖਿਆ ਕਿ ਕਾਫੀ ਕਾਈਂਡ ਹਾਰਟਡ ਨਾਲ ਡੀਲ ਕਰਦੇ ਹੈਗੇ ਆ ਕਿ ਚਲੋ ਕੋਈ ਮਜਬੂਰੀ ਹੈ ਜਾਂ ਕੋਈ ਦਿੱਕਤ ਹੈਗੀ ਹੈ। ਲੱਗਦਾ ਕਿ ਇਹਦੇ ਵਿੱਚ ਵੀ ਹੁਣ ਥੋੜ੍ਹੀ ਜਿਹੀ ਸਖਤੀ ਹੋ ਜਾਣੀ ਚਾਹੀਦੀ ਹੈ, ਜਿੱਦਾਂ drink and drive, over speeding ਦੇ ਵਿੱਚ ਹੈਗੀ ਹੈ?
ਡੈਫੀਨੇਟਲੀ ਜੀ, ਮੋਬਾਈਲ ਯੂਜ਼ ਡਰਾਈਵਿੰਗ ਦੇ ਸਮੇਂ ਤੁਹਾਡੀ ਕੰਸੰਟਰੇਸ਼ਨ ਹਿਲਾਉਂਦਾ, ਤਾਂ ਤੁਹਾਡੀ ਜਿਹੜਾ ਕਿ ਖਾਸ ਕਰ ਟੂ ਵੀਲਰ ਹੋਵੇ, ਫੋਰ ਵੀਲਰ ਹੋਵੇ, ਕੋਈ ਫਰਕ ਨਹੀਂ ਹੈ। ਡਰਾਈਵਿੰਗ ਕਰਦੇ ਵਕਤ ਜੇ ਆਪਾਂ ਮੋਬਾਈਲ 'ਤੇ ਲੱਗੇ ਰਵਾਂਗੇ ਤਾਂ ਆਪਣੀ ਜਿਹੜੀ ਕੰਸੰਟਰੇਸ਼ਨ ਉਹ ਹਿਲਦੀ ਹੈ, ਕਿਤੇ ਨਾ ਕਿਤੇ ਆਪਾਂ ਨੂੰ ਵੀ ਖਤਰਾ ਔਰ ਨਾਲ ਦੇ ਜੋ ਰੋਡ 'ਤੇ ਤੁਹਾਡੇ ਨਾਲ ਜਾ ਰਹੇ ਨੇ ਉਹਨਾਂ ਨੂੰ ਵੀ ਖਤਰਾ। ਤਾਂ ਇਸ ਨੂੰ ਬੜੀ ਸਖਤੀ ਨਾਲ ਹੀ ਡੀਲ ਕੀਤਾ ਜਾਂਦਾ। ਇਸ ਨੂੰ ਬਿਲਕੁਲ ਟੋਲਰੇਟ ਨਹੀਂ, ਕੋਈ ਕਵੇ ਕਿ ਜੀ ਮੈਂ 2 ਮਿੰਟ ਹੀ ਗੱਲ ਕੀਤੀ ਹੈ, 5 ਮਿੰਟ ਹੀ ਗੱਲ ਕੀਤੀ ਹੈ। ਜੋ ਸਾਡਾ ਟ੍ਰੈਫਿਕ ਕਰਮੀ ਚੌਂਕ 'ਚ ਖੜ੍ਹਾ, ਉਹਨੇ ਤਾਂ ਤੁਹਾਨੂੰ ਜਦੋਂ ਯੂਜ਼ ਕਰਦੇ ਦੇਖਿਆ, ਉਹ ਤਾਂ ਉਸ ਹਿਸਾਬ ਨਾਲ ਹੀ ਕਾਰਵਾਈ ਹੁੰਦੀ ਹੈ। ਤਾਂ ਇਹ ਲੋਕਾਂ ਨੂੰ ਮੋਟੀਵੇਟ ਵੀ ਕੀਤਾ ਜਾਂਦਾ ਸਾਡੇ ਟ੍ਰੈਫਿਕ ਪੁਲਿਸ ਦੁਆਰਾ ਕਿ ਫੋਨ ਨਾ ਯੂਜ਼ ਕਰੋ, ਪਲੱਸ ਜਿੱਥੇ ਲੋੜ ਪੈਂਦੀ ਹੈ ਚਲਾਨ ਵੀ ਕੀਤੇ ਜਾਂਦੇ।
ਬਰਸਾਤਾਂ ਦੇ ਪਿਛਲੇ 2 ਦਿਨ ਆਪਾਂ ਦੇਖਿਆ ਹੈਗਾ ਕਿ ਹੈਵੀ ਰੇਨ, ਬਹੁਤ ਭਾਰੀ ਬਰਸਾਤ ਸੀਗੀ ਔਰ ਬਹੁਤ ਸਾਰੇ ਪੁਲਿਸ ਕਰਮੀ ਜਿਹੜੇ ਨੇ ਆਪਣੇ ਪੈਂਟਾਂ ਦੇ ਪੌਂਚੇ ਚੱਕ ਕੇ ਵੀ ਡਿਊਟੀ ਨਿਭਾਉਂਦੇ ਹੋਏ ਦਿਖੇ, ਵਰਦੀ ਗਿੱਲੀ ਹੋਈ ਹੋਈ ਹੈ, ਖੁਦ ਬਰਸਾਤ 'ਚ ਭਿੱਜੇ ਹੋਏ ਹੈ। ਤੁਹਾਡੇ ਵੱਲੋਂ ਐਪਰੀਸ਼ੀਏਸ਼ਨ ਜਾਂਦੀ ਹੈ ਉਹਨਾਂ ਨੂੰ?
ਐਪਰੀਸੀਏਸ਼ਨ ਜੀ ਹਮੇਸ਼ਾ ਜਾਂਦੀ ਹੈ ਜੋ ਵਧੀਆ ਡਿਊਟੀ ਕਰਦਾ। ਸਿਰਫ ਬਾਰਿਸ਼ 'ਚ ਨਹੀਂ, ਦਿਨ ਰਾਤ ਨੋਰਮਲ ਦੇਖੋ ਹੁਣ ਤੁਸੀਂ ਗਰਮੀਆਂ ਦਾ ਸੀਜ਼ਨ ਹੈ, 12-12 13-13 ਘੰਟੇ ਡਿਊਟੀ ਕੋਈ ਈਜ਼ੀ ਹੈ ਨਹੀਂ, ਜੋ ਖਾਸ ਕਰ ਸਾਡੇ ਜੋ ਗਰਾਊਂਡ ਲੈਵਲ ਫੋਰਸ ਹੈ ਉਹਨਾਂ ਲਈ ਤਾਂ ਹਮੇਸ਼ਾ ਅਪਰੀਸ਼ੀਏਟ ਕੀਤਾ ਜਾਂਦਾ ਐਂਡ ਡਿਊ ਰੈਕਗਨੀਸ਼ਨ ਜੋ ਹੈ ਕੰਮ ਨੂੰ ਹਮੇਸ਼ਾ ਦਿੱਤੀ ਜਾਂਦੀ ਹੈ ਜੀ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਜੁਰਮਾਨੇ, ਭਾਰੀ ਜੁਰਮਾਨੇ ਵਸੂਲਣਾ ਜਿਹੜਾ ਹੈਗਾ ਆਪਣਾ ਮੋਟਿਵ ਨਹੀਂ ਹੈ, ਹਾਲਾਂਕਿ ਵਧਾ ਦਿੱਤੇ ਗਏ, ਬਹੁਤ ਜ਼ਿਆਦਾ ਜੁਰਮਾਨਿਆਂ 'ਚ ਵਾਧਾ ਕੀਤਾ ਗਿਆ ਹੈਗਾ, ਕਾਫੀ 5-5 10-10 ਹਜ਼ਾਰ ਰੁਪਇਆ ਕਰ ਦਿੱਤਾ ਗਿਆ। ਹੁਣ ਲੱਗਦਾ ਕਿ ਜਿਹੜੀ ਇਨਸਾਨੀ ਜ਼ਿੰਦਗੀ ਬਚਾਉਣਾ ਮੇਨ ਮਕਸਦ ਹੈਗਾ, ਖਾਸ ਕਰ Ludhiana 'ਚ ਐਕਸੀਡੈਂਟ ਘਟੇ ਹੈ, ਕੁਛ ਨਾ ਕੁਛ ਜਿਹੜੇ ਆਪਾਂ ਸਖਤੀ ਕੀਤੀ ਹੈਗੀ ਹੈ, ਕੈਮਰਾਜ਼ ਲੱਗੇ ਆ, ਉਹਦਾ ਅਸਰ ਹੋਇਆ?
ਡੈਫੀਨੇਟਲੀ ਜੀ, ਤੁਸੀਂ ਦੇਖੋ ਚਲਾਨਸ ਦਾ ਅਗਰ ਓਵਰਆਲ ਤੁਸੀਂ Ludhiana ਦਾ ਤੁਹਾਨੂੰ ਡੇਟਾ ਪ੍ਰੋਵਾਈਡ ਕਰ ਦਾਂਗੇ, ਚਲਾਨਾਂ ਵਿੱਚ ਇਨਕਰੀਜ਼ ਡੈਫੀਨੇਟਲੀ ਹੋ ਰਿਹਾ। ਐਂਡ ਜੇ ਆਪਾਂ ਰੋਡ ਐਕਸੀਡੈਂਟਸ ਦੀ ਗੱਲ ਕਰੀਏ ਤਾਂ ਮੈਨੂੰ ਐਗਜ਼ੈਕਟ ਡੇਟਾ ਚਲੋ on the top of mind ਹੈ ਨਹੀਂ ਮੇਰੇ, ਬਟ ਮੈਂ 2-3 ਦਿਨ ਪਹਿਲਾਂ ਹੀ ਅਖਬਾਰ 'ਚ ਕੋਈ ਇੱਕ ਰਿਪੋਰਟ ਪੜ੍ਹ ਰਿਹਾ ਸੀ ਕਿ ਕੋਈ ਸਟੱਡੀ ਹੋਈ ਸੀ ਵੀ Ludhiana 'ਚ ਰੋਡ ਐਕਸੀਡੈਂਟਸ ਘਟੇ ਨੇ over the past period of 1 year. So I think ਇਹ ਸਾਰੇ ਜਿਹੜੇ ਇਨੀਸ਼ੀਏਟਿਵ ਨੇ ਇਕੱਠੇ, ਇਹ ਆਪਾਂ ਇੱਕ ਫੈਕਟਰ ਨਹੀਂ ਕਹਿ ਸਕਦੇ ਵੀ ਆਹ ਕੰਮ ਕਰ ਰਿਹਾ ਜਾਂ ਆਹ ਕੰਮ ਕਰ ਰਿਹਾ। ਸਾਰੇ ਕਿਤੇ ਨਾ ਕਿਤੇ ਹਰ ਪੁਰਜਾ ਜਿਹੜਾ ਹੈਗਾ ਸਿਸਟਮ ਦਾ ਆਪਣਾ ਆਪਣਾ ਕੰਮ ਰੋਲ ਅਦਾ ਕਰ ਰਿਹਾ। ਤਾਂ I think ਜਿੰਨਾ ਅਸੀਂ ਵਧੀਆ ਕਰਾਂਗੇ ਤਾਂ ਕਿਤੇ ਨਾ ਕਿਤੇ ਉਹਦਾ ਰੋਡ ਐਕਸੀਡੈਂਟਸ ਘਟਾਉਣ ਵਿੱਚ, ਲੋਕਾਂ ਨੂੰ ਅਵੇਅਰ ਕਰਨ ਵਿੱਚ ਸਾਰੇ ਸਾਈਡ ਫਰਕ ਪਵੇਗਾ।
ਤੁਸੀਂ ਸਿਸਟਮ ਦੀ ਔਰ ਸਭ ਦੀ ਜਿਹੜੀ ਕੋਆਰਡੀਨੇਸ਼ਨ ਦੀ ਗੱਲ ਕੀਤੀ ਹੈ, ਇਹਦੇ ਵਿੱਚ ਸਰਕਾਰ ਵੀ ਆ ਜਾਂਦੀ ਹੈ, ਤਾਂ ਸਰਕਾਰ ਦੀ ਕਿੰਨੀ ਕੁ ਜ਼ਿਆਦਾ ਤੁਹਾਨੂੰ ਮਦਦ ਮਿਲ ਰਹੀ ਹੈਗੀ ਹੈ ਔਰ ਸਰਕਾਰ ਦੇ ਐਫਰਟਸ ਕਿਸ ਤਰ੍ਹਾਂ ਦੇਖਦੇ ਹੋ?
ਸਰਕਾਰ ਵੱਲੋਂ ਜੀ ਸਾਨੂੰ ਭਰਵਾਂ ਹੁੰਗਾਰਾ ਮਿਲਿਆ ਕਿ ਤੁਸੀਂ ਆਪਣੀ ਡਿਊਟੀ ਅਦਾ ਕਰੋ। ਜੋ ਵੀ ਹੈ ਸੀਨੀਅਰ ਆਫੀਸਰ ਹੋ ਗਏ ਜਾਂ ਸਰਕਾਰ ਲੈਵਲ ਦੀ ਅਸੀਂ ਗੱਲ ਕਰੀਏ, ਸਾਨੂੰ ਰਿਸੋਰਸਸ ਮਿਲ ਰਹੇ ਨੇ। ਤੁਸੀਂ ਦੇਖਿਆ ਜੋ ਸਾਰੀ ਟੈਕਨੋਲੋਜੀ ਚੇਂਜਸ ਹੈ, ਇਹ ਐਟ the top ਤੋਂ ਹੀ ਸਟਾਰਟ ਹੁੰਦਾ, ਤਾਂ ਸਾਰਾ ਸਾਨੂੰ ਟੈਕਨੀਕਲ ਵਾਈਜ਼ ਵੈਸੇ ਵੀ ਰੈਕਗਨੀਸ਼ਨ ਵਾਈਜ਼ ਸਪੋਰਟ ਮਿਲ ਰਿਹਾ। ਪਲੱਸ ਉਸ ਤੋਂ ਬਾਅਦ ਜਿਹੜਾ ਵਹੀਕਲ ਤੁਸੀਂ ਦੇਖੋਗੇ ਨਵੇਂ ਨਵੇਂ ਵਹੀਕਲਸ ਹੈ, ਹੁਣ ਤੁਸੀਂ ਟ੍ਰੈਫਿਕ ਪੁਲਿਸ ਜਿਹੜੇ ERS ਇੰਚਾਰਜਸ ਨੇ ਉਹਨਾਂ ਕੋਲ ਬਿਲਕੁਲ ਅੱਛੇ ਕੰਡੀਸ਼ਨ ਦੇ ਨਵੇਂ ਵਹੀਕਲਸ ਨੇ ਕਿ ਐਮਰਜੈਂਸੀ ਨੂੰ ਸਮੇਂ ਸਿਰ ਪਹੁੰਚਿਆ ਜਾ ਸਕੇ। ਤਾਂ I think ਇਸ ਲੈਵਲ ਦੀ ਸਪੋਰਟ ਮਿਲੇ ਤਾਂ ਆਪਣੇ ਫੋਰਸ ਨੂੰ ਮੋਟੀਵੇਸ਼ਨ ਵੀ ਮਿਲਦੀ ਹੈ ਕੰਮ ਕਰਨ ਦੀ।
ਸਰ, ਆਖਰੀ ਸਵਾਲ ਹੈਗਾ ਕਿ ਐਪਰੀਸ਼ੀਏਸ਼ਨ ਜ਼ਰੂਰ ਤੁਹਾਡੇ ਵੱਲੋਂ ਵੀ ਦਿੱਤੀ ਜਾਂਦੀ ਹੈ, ਤੁਹਾਨੂੰ ਵੀ ਮਿਲਦੀ ਹੋਏਗੀ, ਸਰਕਾਰ ਵੀ ਆਪਣੇ ਐਫਰਟਸ ਕਰ ਰਹੀ ਹੈਗੀ ਹੈ। ਇੱਕ ਪਬਲਿਕ ਮੈਸੇਜ ਕੀ ਅਗਰ ਤੁਸੀਂ ਦੇਣਾ ਚਾਹੋ ਕਿ ਭਾਰੀ ਜੁਰਮਾਨਿਆਂ ਤੋਂ ਵੀ ਬਚ ਜਾਣ ਔਰ ਕਾਨੂੰਨ ਦੀ ਪਾਲਣਾ ਵੀ ਹੋ ਸਕੇ?
ਮੈਂ ਪਬਲਿਕ ਨੂੰ ਦੋ ਮੈਸੇਜ ਦੇਣਾ ਚਾਹਾਂਗਾ। ਇੱਕ ਤਾਂ ਸੇਫਟੀ ਰੂਲਸ ਦੀ ਪਾਲਣਾ ਕਰੋ, ਟ੍ਰੈਫਿਕ ਰੂਲਸ ਦੀ। ਇਹਦੇ ਨਾਲ ਤੁਹਾਡੀ ਆਪਣੀ ਜਾਨ ਮਾਲ ਦਾ ਜਿਹੜਾ ਖਤਰਾ ਹੈ ਉਸ ਦਾ ਬਚਾਅ ਰਹੇਗਾ ਅਤੇ ਲੋਕਾਂ ਦੀ ਜਿਹੜੇ ਤੁਹਾਡੇ ਨਾਲ ਦੂਸਰੇ ਯਾਤਰੀ ਨੇ ਰੋਡ 'ਤੇ ਟਰੈਵਲ ਕਰ ਰਹੇ ਨੇ ਉਹਨਾਂ ਨੂੰ ਵੀ ਸੇਫਟੀ ਰਹੇਗੀ। ਸੈਕਿੰਡ ਥਿੰਗ is, ਮੇਰੀ ਇੱਕ ਬੇਨਤੀ ਹੈ ਕਿ ਅਗਰ ਕੋਈ ਟ੍ਰੈਫਿਕ ਪੁਲਿਸ ਮੁਲਾਜ਼ਮ ਤੁਹਾਨੂੰ ਰੋਕਦਾ ਤਾਂ ਉਸ ਨਾਲ ਬਹਿਸਬਾਜ਼ੀ ਨਾ ਕੀਤੀ ਜਾਵੇ ਐਂਡ ਉਹ ਉਸ ਦਾ ਮਤਲਬ ਕੋਈ ਤੁਹਾਨੂੰ ਹਰਾਸ ਕਰਨਾ ਨਹੀਂ ਹੈ। ਤੁਸੀਂ ਜੇ ਕੋਈ ਵਾਇਲੇਸ਼ਨ ਨਹੀਂ ਕੀਤਾ ਤਾਂ ਤੁਹਾਨੂੰ ਬਿਲਕੁਲ ਹਰਾਸਮੈਂਟ ਨਹੀਂ ਕੀਤੀ ਜਾਊਗੀ। ਅਗਰ ਫਿਰ ਵੀ ਤੁਹਾਨੂੰ ਕੋਈ ਹਰਾਸ ਕਰਦਾ ਤਾਂ ਵੀ ਆਰ ਆਲਵੇਜ਼ ਹੇਅਰ. ਲੇਕਿਨ ਅਗਰ ਤੁਸੀਂ ਕੋਈ ਵਾਇਲੇਸ਼ਨ ਕੀਤਾ ਤਾਂ ਉਹਨੂੰ ਰਿਸਪੈਕਟ ਕਰੋ। ਅਗਰ ਕੋਈ ਰੋਕਦਾ ਤੁਹਾਨੂੰ ਉਸ ਵਾਇਲੇਸ਼ਨ ਲਈ ਤੁਹਾਨੂੰ ਜੋ ਹੈ ਚਲਾਨ ਕਰਦਾ ਤਾਂ ਉਸ ਚੀਜ਼ ਦੀ ਇੱਕ ਰਿਸਪੈਕਟ ਕਰੋ। That is due process of law.
ਬਹੁਤ ਬਹੁਤ ਸ਼ੁਕਰੀਆ ਸਰ ਸਮਾਂ ਦੇਣ ਲਈ। ਤਾਂ ਜਿਸ ਤਰ੍ਹਾਂ ACP sir Jatin Bansal ਜੀ ਨੇ ਦੱਸਿਆ ਹੈਗਾ ਕਿ ਭਾਰੀ ਜੁਰਮਾਨੇ ਵਸੂਲਣਾ ਮਕਸਦ ਨਹੀਂ ਹੈ, ਜਿਸ ਤਰ੍ਹਾਂ ਕਿ ਬਾਰ-ਬਾਰ ਹੁਣ ਜ਼ਿਕਰ ਹੋ ਰਿਹਾ ਕਿ 5 ਮਹੀਨਿਆਂ ਦੇ ਵਿੱਚ 5 ਗੁਣਾ ਤੋਂ ਜ਼ਿਆਦਾ ਜਿਹੜੇ ਨੇ ਜੁਰਮਾਨੇ ਹੋ ਚੁੱਕੇ ਨੇ, ਚਲਾਨ ਕੱਟੇ ਜਾ ਚੁੱਕੇ ਨੇ, ਲੇਕਿਨ ਉਹਦੇ ਪਿੱਛੇ ਮਕਸਦ ਜਿਹੜਾ ਹੈਗਾ ਪੈਸਾ ਇਕੱਠਾ ਕਰਨਾ ਜਾਂ ਚਲਾਨ ਕੱਟਣਾ ਨਹੀਂ ਹੈ। ਉਹਦੇ ਪਿੱਛੇ ਮਕਸਦ ਇਹ ਹੈ ਕਿ ਆਪਾਂ ਇਨਸਾਨੀ ਜ਼ਿੰਦਗੀ ਨੂੰ ਬਚਾਈਏ ਔਰ ਸਰਕਾਰ ਵੱਲੋਂ ਵੀ ਇਹ ਐਫਰਟਸ ਜਿਹੜੇ ਕੀਤੇ ਜਾ ਰਹੇ ਨੇ, ਨਵੀਂ ਮਸ਼ੀਨਰੀ, ਨਵੇਂ ਕੈਮਰੇ, ਇੱਥੇ ਤੱਕ ਕਿ ਨਵੀਆਂ ਗੱਡੀਆਂ ਜਿਹੜੀਆਂ ਦਿੱਤੀਆਂ ਜਾ ਰਹੀਆਂ ਨੇ, ਉਹਦੇ ਪਿੱਛੇ ਮਕਸਦ ਸਿਰਫ ਇੰਨਾ ਕੁ ਹੈ ਕਿ ਹਿਊਮਨ ਲਾਈਫ ਨੂੰ ਬਚਾਇਆ ਜਾ ਸਕੇ। Ludhiana ਤੋਂ ਕੈਮਰਾ ਪਰਸਨ ਸੰਜੇ ਦੇ ਨਾਲ ਕਮਲ ਕਪੂਰ, Ludhiana Live.